ਹਾਂ ਜ਼ਿਆਦਾ ਮੇਨ ਤਾਂ ਦਿੱਕਤ ਇਹਨੂੰ ਇਹੀ ਆ ਕਿ ਮੰਮੀ ਦਾ ਨਾਲ ਤੁਰ
ਹਾਂ ਮੰਮੀ ਤੋਂ ਪ੍ਰੋਬਲਮ ਆ ਮੰਮੀ ਤੋਂ ਪ੍ਰੋਬਲਮ ਆ ਸੌਰੀ ਬੋਲ ਫਿਰ ਮੈਂ ਭਜਾਵਾਂ ਇਹਨੂੰ
ਜੇ ਤੁਹਾਨੂੰ ਪਤਾ ਸੀਗਾ ਤੇ ਫਿਰ ਜ਼ਰੂਰੀ ਆਣਾ ਸੀਗਾ।
ਬੋਲ ਮੰਮੀ ਨੂੰ ਸੌਰੀ ਮੰਮੀ ਭਜਾਉਂਦੀ ਆ। ਦੇਖੋ ਕੀ ਕਰਦੀ ਆ। ਉਹ ਕਿਵੇਂ ਭੱਜ ਰਹੀ ਆ ਪਿੱਛੇ। ਉਹ ਰਹਿਣ ਦੋ ਮਾਤਾ ਅੰਦਰ ਨਾ ਬਾੜ ਦਿਓ ਕਿਤੇ। ਸੱਸ ਨੂੰ ਦਾ ਇਹ ਰੋਜ਼ ਦਾ ਕੰਮ ਆ ਯਾਰ। ਹਾਂ।
ਮੈਂ ਨਹੀਂ ਇਹਦੇ ਨਾਲ ਜਾਣਾ ਕਿਤੇ ਵੀ ਠੀਕ ਹੈ ਕਿ ਨਹੀਂ ਅੱਜ ਜਿਹੜੀ ਚੱਲ ਗਈ ਚੱਲ ਗਈ ਤੇ ਤੂੰ ਵੀ ਨਹੀਂ ਮੈਨੂੰ ਕਹਿਣਾ
ਮੈਂ ਆਪ ਨਹੀਂ ਜਾਣਾ।
ਕਿਉਂ ਨਹੀਂ ਜਾਣਾ ਹੈਗਾ ਯਾਰ
ਜਿੱਥੇ ਇਹਨਾਂ ਨੇ ਜਾਣਾ
ਹਾਂ ਮੈਂ
ਨਹੀਂ ਤੇ ਮਾਂ ਨੂੰ
ਮੈਂ ਨਹੀਂ ਜਾਣਾ।
ਨਹੀਂ ਜਾਣਾ ਨਹੀਂ ਮੈਂ ਨਹੀਂ ਜਾਣਾ ਇਹਦੇ।
ਕੱਲੇ ਨਹੀਂ ਛੱਡ ਕੇ ਜਾਣਾ ਵਾ ਸੂਟ ਪਾ ਲਓ ਚੇਂਜ ਕਰ ਲਓ ਤੁਸੀਂ ਵੀ ਫਟਾਫਟ ਆ ਜਾਓ
ਆਪਾਂ ਉਹਨਾਂ ਦਾ ਜਲੂਸ ਕੱਢਦੇ ਨਾਲ ਸਾਡਾ ਵੀ ਕੱਢ ਦਿੰਦੇ ਆ।
ਫੇ ਤੂੰ ਚੱਲ ਜਾ ਇਕੱਲੀ ਅਸੀਂ ਰਹਿ ਲੈਨੇ ਆਂ ਦੋਨੇ ਮਾਂ ਪੁੱਤ ਘਰੇ ਜਾ ਤੂੰ ਚੱਲ ਜਾ ਜਾ
ਮੈਂ ਇਕੱਲੀ ਮੈਨੂੰ ਗੱਡੀ ਚਲਾਉਣੀ ਆਉਂਦੀ ਆ।
ਓਲਾ ਕਰਾ ਕੇ ਚਲੇ ਜਾ ਟੈਕਸੀ ਕਰਾ ਕੇ ਚਲੇ ਜਾ ਜਾ
ਚਲੋ ਗੇਟ ਖੋਲੋ ਚੱਲੀਏ। ਮੂੰਹ ਚੱਕ ਕੇ ਨਾਲ ਹੀ ਤਿਆਰ ਹੋ ਜਾਂਦੇ ਇਹਨਾਂ ਨੂੰ ਕਿ ਕਿਤੇ ਇਕੱਲੇ ਵੀ ਇਹਨਾਂ ਨੂੰ ਭੇਜ ਦਈਏ।
ਦੱਸ ਤੂੰ ਕਿੱਦਾਂ ਦੀਆਂ ਗੱਲਾਂ ਕਰਦੀ ਪਈ ਆ ਪ੍ਰੀਤ ਮੈਨੂੰ ਤੇਰੇ ਤੇ ਹੈਰਾਨੀ ਆਉਂਦੀ ਪਈ ਆ
ਤੇ ਜ਼ਰੂਰੀ ਆ ਹਰ ਜਗ੍ਹਾ ਜਾਣਾ ਤੇ ਨਾਲ ਜਾਣਾ ਹੀ ਹੁੰਦਾ ਵਾ। ਮੇਰੀਆਂ ਹੋਰ ਵੀ ਫਰੈਂਡਸ ਆਈਆਂ ਹੋਣਗੀਆਂ ਨਾਲ ਮੰਮੀਆਂ ਨੂੰ ਥੋੜਾ ਲੈ ਕੇ ਆਉਂਗੀਆਂ ਆਪਣੀਆਂ ਨੂੰ।
ਆ ਵੇਖ ਲਓ ਦੋਸਤੋ ਆਹ ਹਾਲ ਹੈ ਇਹਦਾ। ਅੱਜ ਇਹਦੀ ਫਰੈਂਡ ਦਾ ਹੈਗਾ ਵਾ ਬੇਟੇ ਦਾ ਬਰਥਡੇ ਤੇ ਉਹਨੇ ਇਨਵਾਈਟ ਕੀਤਾ ਸੀਗਾ। ਮੈਂ ਕਿਹਾ ਚਲ ਮੰਮੀ ਨੂੰ ਵੀ ਨਾਲ ਲੈ ਜਾਂਦੇ ਆ ਤੇ ਉਹੀ ਗੱਲ ਦੋਸਤੋ ਮੂੰਹ ਬਣਾਈ ਬੈਠੀ ਆ। ਤੇ ਤੁਸੀਂ ਚੱਪਲ ਪਾ ਕੇ ਜਾਣਾ ਵਾ?
ਇਹ ਚੱਪਲ ਮੈਂ ਫੈਂਸੀ ਚੱਪਲ ਪਾਈ ਆ।
ਘਰ ਪਾਉਣ ਵਾਲਾ ਸੂਟ ਪਾਇਆ ਵਾ।
ਏਦਾਂ ਦੇ ਪਾਉਂਦੇ ਆ ਗਰਮੀਆਂ 'ਚ ਲੋਕੀ। ਅੱਜ ਕੱਲ ਕਢਾਈਆਂ ਕਢੂਈਆਂ ਵਾਲੇ ਕੋਈ ਨਹੀਂ ਪਾਉਂਦਾ।
ਲੋ ਵੀ ਮਿੱਤਰੋ ਘਰੋਂ ਆਪਾਂ ਨਿਕਲ ਪਏ ਆ ਪ੍ਰੀਤ ਦੀ ਫਰੈਂਡ ਦੀ ਪਾਰਟੀ ਦੇ ਉੱਤੇ। ਮੰਮੀ ਨਾਲ ਨਾਰਾਜ਼ ਹੋਈ ਬੈਠੀ ਆ।
ਗੁੱਸਾ ਤੈਨੂੰ ਇਹ ਚੜਦਾ ਪਿਆ ਕਿ ਮੰਮੀ ਕਿਉਂ ਤੁਰ ਪਈ ਆ ਨਾਲ?
ਹਾਂ ਜ਼ਿਆਦਾ ਮੇਨ ਤਾਂ ਦਿੱਕਤ ਇਹਨੂੰ ਇਹੀ ਆ ਕਿ ਮੰਮੀ ਦਾ ਨਾਲ ਤੁਰ
ਹਾਂ ਮੰਮੀ ਤੋਂ ਪ੍ਰੋਬਲਮ ਆ ਮੰਮੀ ਤੋਂ ਪ੍ਰੋਬਲਮ ਆ।
ਜੇ ਤੁਹਾਨੂੰ ਪਤਾ ਸੀਗਾ ਤੇ ਫਿਰ ਜ਼ਰੂਰੀ ਆਣਾ ਸੀਗਾ।
ਤੇ ਫਿਰ ਕੀ ਹੈ ਜੀ ਆ ਗਿਆ ਯਾਰ ਬਾਬੂ ਤੂੰ ਆਪ ਸਿਆਣਾ ਆ ਘਰੇ ਇਕੱਲਿਆਂ ਨੂੰ ਕਿੱਦਾਂ ਛੱਡ ਗਿਆ ਜੀ ਇੰਨੀਆਂ ਵਾਰਦਾਤਾਂ ਹੁੰਦੀਆਂ ਨੇ ਅੱਜ ਕੱਲ।
ਲੋਕੀ ਰਹਿੰਦੇ ਹੀ ਆ ਘਰੇ ਯਾਰ ਇਹ ਥੋੜਾ ਜ਼ਰੂਰੀ ਕਿ ਜਿੱਥੇ ਜਾਣਾ ਨਾਲ ਜਾਣਾ ਹੀ ਜਾਣਾ ਵਾ। ਪਹਿਲਾਂ ਕਹਿਣਾ ਚੱਲ ਜਾਓ ਚੱਲ ਜਾਓ ਤੁਸੀਂ ਜਾਣ ਲੱਗੇ ਤਿਆਰ ਵੀ ਹੋ ਜਾਣਾ ਆਰਾਮ ਨਾਲ।
ਦੱਸ ਦੇਖ ਲਓ ਇਹਦੇ ਹਾਲ
ਫਿਰ ਵਾਹ ਹਰ ਜਗ੍ਹਾ ਨਾਲ ਨਾਲ ਤਿਆਰ ਕਰ ਲਿਆ ਕਰੋ ਸਮਝ ਆ ਗਈ ਨਾ ਤੁਹਾਨੂੰ।
ਮੈਂ ਅੱਗੇ ਤੋਂ ਨਹੀਂ ਜਾਂਦੀ ਬਾਬਾ ਨਾਲ ਤੁਹਾਡੇ ਤੁਸੀਂ ਜਾਇਓ ਜਿੱਥੇ ਜਾਣਾ ਹੈ
ਦੱਸ।
ਚੱਲ ਵੀ ਪੈਣਾ ਹੁਣ ਵੀ ਮੈਂ ਘਰੇ ਕਹਿ ਹੀ ਰਹੀ ਸੀ ਜੇ ਰੁਕਣਾ ਹੁੰਦਾ ਰੁਕ ਹੀ ਜਾਂਦੇ ਤੁਸੀਂ।
ਨਾ ਮੈਂ ਹੁਣ ਕਿਉਂ ਰੁਕਦੀ ਹੁਣ ਤੇ ਮੈਂ ਤਿਆਰ ਹੋ ਗਈ ਦੀ
ਤਿਆਰ ਬੜਾ ਚੱਜ ਦਾ ਸੂਟ ਪਾਇਆ ਨਾ।
ਯਾਰ ਕੀ ਕਰਦੀ ਆ ਪ੍ਰੀਤ ਨੂੰ ਬੋਲਣ ਦੀ ਅਕਲ ਨਹੀਂ ਹੈਗੀ ਐ ਮੈਂ ਤੋਂ ਖਾ ਲੈਣੀਆਂ ਨੇ ਤੂੰ ਮੈਨੂੰ ਲੱਗਦੀ ਵੀ ਐ
ਜਾਣ ਕੇ ਫਿਰ ਉਹੋ ਜਿਹੇ ਬਣ ਕੇ ਆਏ ਜਾਂ ਤਾਂ ਚੱਜ ਦੇ ਕੱਪੜੇ ਪਾ ਲਓ।
ਆਹੋ ਏਦਾਂ ਦੇ ਪਾਣੇ ਆ ਮੈਂ
ਤੇ ਉਹ-
ਜਾਣ ਕੇ ਦੇਖਿਆ ਨਾ ਜਿੱਦ ਫਿਰ ਮੇਰੇ ਨਾਲ ਮੈਨੂੰ ਤੁਸੀਂ ਕਹਿੰਦੇ ਹੋ।
ਹਾਂ।
ਤੇ ਉਹਨੇ ਜਦ ਫੈਮਿਲੀ ਨੂੰ ਇਨਵਾਈਟ ਕੀਤਾ ਤੇ ਫੈਮਿਲੀ ਹੋ ਜਾਊਗੀ ਹੁਣ ਇੱਕ ਜਾਣਾ ਥੋੜਾ ਫਿਰ ਤੂੰ ਇਕੱਲੀ ਚਲੇ ਜਾਂਦੀ
ਦੇਖਿਓ ਹਾਂ ਕਿਸੇ ਦੀ ਆਈ ਹੋਊਗੀ ਨਾਲ ਮਾਂ।
ਅੱਛਾ। ਤੇ ਤੂੰ ਸਗੋਂ ਅੱਡ ਅਗਲੇ ਕਹੂਗੀ ਕਿ ਭਾਈ ਸੱਸ ਤੋਂ ਬਿਨਾਂ ਨਹੀਂ ਆਂਦੀ ਹੈਗੀ ਸਗੋਂ ਤੇਰੀ ਤਾਰੀਫਾਂ ਹੋਣਗੀਆਂ ਹੈ ਤੈਨੂੰ ਸਗੋਂ
ਮੈਨੂੰ ਨਾ ਮੇਰੇ ਨਾਲ ਦਿਮਾਗ ਖਰਾਬ ਕਰੋ।
ਚੱਲ ਬਈ ਇਹਦਾ ਦਿਮਾਗ ਖਰਾਬ ਹੋ ਰਿਹਾ ਵਾ ਚਲੋ ਦੋਸਤੋ ਆਪਾਂ ਪਹੁੰਚ ਕੇ ਫਿਰ ਤੁਹਾਨੂੰ ਮਿਲਦੇ ਹਾਂ।
ਤੂੰ ਮੰਮੀ ਨੂੰ ਬੋਲਦੀ ਪਈ ਨਾ ਉਲਟਾ ਸਿੱਧਾ, ਤਾਂ ਹੀ ਮੰਮੀ ਨੇ ਭੇਜੀ ਆ ਛਿਪਕਲੀ। ਹੁਣ ਹੂੰ, ਮੈਂ ਕਹਦੇ ਨਾਲ ਬਾਹਰ ਕੱਢਾਂ ਹੁਣ ਬੋਲ ਮਾਤਾ ਨੂੰ।
ਹਾਂ ਬਾਹਰ ਕੱਢੋ ਇਹਨੂੰ
ਕੀ ਬੋਲਦੀ ਸੀ ਬੋਲ ਮਾਤਾ ਨੂੰ।
ਸੋਰੀ
ਮੰਮੀ ਨੂੰ ਬੋਲ ਸੌਰੀ
ਸੌਰੀ ਸੌਰੀ
ਬੋਲ ਮੰਮੀ ਨੂੰ ਸੌਰੀ
ਲੈ ਮੈਂ ਭਜਾ ਸੌਰੀ ਬੋਲ ਫਿਰ ਮੈਂ ਭਜਾਵਾਂ ਇਹਨੂੰ।
ਬੋਲ ਮੰਮੀ ਨੂੰ ਸੌਰੀ ਮੰਮੀ ਭਜਾਉਂਦੀ ਆ। ਦੇਖੋ ਕੀ ਕਰਦੀ ਆ। ਉਹ ਕਿਵੇਂ ਭੱਜ ਰਹੀ ਆ ਪਿੱਛੇ। ਉਹ ਰਹਿਣ ਦੋ ਮਾਤਾ ਅੰਦਰ ਨਾ ਬਾੜ ਦਿਓ ਕਿਤੇ। ਉਹ ਆ ਗਈ ਉਹ ਆ ਗਈ ਉੱਤੇ ਉਹ ਆ ਗਈ ਮੇਰੇ ਤੇ ਉੱਤੇ ਮੇਰੇ ਉੱਤੇ ਆ ਗਈ ਮੇਰੇ ਉੱਤੇ ਆ ਗਈ ਆ।
ਵੀ ਹੱਥ ਮਾਰੀ ਜਾ ਰਹੇ ਆ ਮੰਮੀ ਉਹ ਵੀ ਹੱਥ ਨਾਲ ਖਾ ਲੈਣਾ ਮੰਮੀ ਨੇ।
ਇੱਧਰ ਆ ਗਈ ਆ ਹੁਣ ਤੂੰ ਮੇਰੇ ਵੱਲ ਭੇਜਤੀ ਆ ਵੇਖੋ ਦੋਸਤੋ।
ਪਹਿਲੇ ਚੱਪਲ ਉਡਾਓ ਮੇਰੀ ਹੁਣ ਮੈਂ ਪਿੱਛੇ ਆਈ ਹਾਂ, ਹੁਣ ਪਿੱਛੇ ਆਉਣ ਲੱਗੀ ਆ।
ਖੜ ਜਾ ਤੂੰ ਤੇਰੀ ਚੱਪਲ ਫੜਾਓ। ਹਾਂ ਆ ਗਈ ਆ ਇੱਧਰ ਦੇਖੋ। ਬਾਹਰ ਕਿੱਦਾਂ ਮੈਂ ਕਿੱਦਾਂ ਨਿਕਲਾਂ ਬਾਹਰ? ਕਿਤੇ ਅੰਦਰ ਹੀ ਨਾ ਆ ਜਾਵੇ ਮੈਂ ਛਿਪਕਲੀ ਤੂੰ ਨਿਕਲੇ ਪਹਿਲਾਂ।
ਮੈਂ ਤਾਂ ਨਿਕਲਾਂ ਫਿਰ
ਦੇਖ ਲਓ ਬਾਈ ਮੈਨੂੰ ਇੱਧਰ ਦੀ ਨਿਕਲਣਾ ਪੈਣਾ ਇੱਧਰਲੀ ਬਾਰੀ ਤੇ ਛਿਪਕਲੀ ਆ ਗਈ ਦੀ ਆ। ਚਲੋ ਵੀ। ਨਹੀਂ ਤੂੰ ਉਰੇ ਬੈਠੀ ਖਾਈ ਜਾਂਦੀ ਪਈ ਆ ਮੰਮੀ ਕਿੱਥੇ ਆ?
ਉੱਥੇ ਕਿਤੇ ਬੈਠੇ ਹੋਣੇ ਬਾਹਰ
ਬਾਹਰ ਕਿਤੇ ਬੈਠੇ ਹੋਣੇ ਆ। ਹੈਂ?
ਪਤਾ ਨਹੀਂ ਮੈਨੂੰ।
ਮੰਮੀ ਆ ਜਾਓ ਅੰਦਰ ਗਰਮੀ 'ਚ ਬਹਿ ਗਏ ਹੋ ਬਾਹਰ।
ਆ ਗਈ ਮੈਂ ਕਿਹਾ ਚੱਲ ਬਾਹਰ ਹੀ ਬਹਿ ਜਾਨੀ ਆ।
ਤੁਸੀਂ ਤਾਂ ਬਾਹਰ ਹੀ ਬਹਿ ਗਏ।
ਮੈਂ ਕਿਹਾ ਚੱਲ ਉੱਥੇ ਹੀ ਠੀਕ ਆ ਬਾਹਰ ਹੀ।
ਕਿਉਂ?
ਹੋਰ
ਰਿਮੋਟ ਨਾ ਮਿੱਧ ਦਿਓ।
ਲੈ ਰਿਮੋਟ।
ਇੰਨੀ ਗਰਮੀ ਆ ਬਾਹਰ ਅੰਦਰ ਬਹਿ ਜਾਓ ਮੈਂ ਕਿਹਾ ਏਸੀ ਥੱਲੇ ਠੰਡੀ ਹਵਾ ਲਓ ਸਗੋਂ।
ਬਸ ਕੋਈ ਨਹੀਂ ਠੰਡੀ ਠੰਡੀ ਹੈ ਬਥੇਰੀ ਠੰਡ ਪਈ ਆ ਅੱਗੇ।
ਵਧੀਆ ਰਿਹਾ ਪਾਰਟੀ ਤੇ ਤੁਸੀਂ ਤਾਂ ਦਿਖੇ ਹੀ ਨਹੀਂ ਕਿਤੇ ਲੱਭਦਾ ਰਿਹਾ ਮੈਂ ਤੁਹਾਨੂੰ ਉੱਥੇ। ਮੈਂ ਗੱਡੀ ਪਾਰਕਿੰਗ ਚ ਲਾਉਣ ਗਿਆ ਮੈਂ ਆ ਕੇ ਮੁੜ ਕੇ ਤੁਹਾਨੂੰ ਲੱਭਦਾ ਰਿਹਾ ਮੈਂ ਕਿਹਾ ਕਿੱਧਰ ਗਏ ਮਾਤਾ?
ਬਹੁਤ ਵਧੀਆ। ਮੈਂ ਫਿਰ ਆਪੇ ਹੀ ਫਿਰ ਵ- ਵੱਖਰੇ ਬਹਿ ਗਈ ਫਿਰ ਮੈਂ ਕਿਹਾ ਜ਼ਰੂਰ ਬਹਿਣਾ ਲਾਗੇ ਫਿਰ।
ਕਿਉਂ?
ਮੈਂ ਸਾਈਡ ਤੇ। ਤੇਰੇ ਸਾਹਮਣੇ ਜਦੋਂ ਘਰੋਂ ਜਾਣ ਲੱਗੇ ਸੀ ਉਦੋਂ ਕਿੰਨੀ ਤੇ ਬੋਲੀ ਸੀਗੀ। ਫਿਰ ਮੈਂ ਵੱਖਰੇ ਹੀ ਰਹੀ ਫਿਰ ਮੈਂ ਲਾਗੇ ਗਈ ਨਹੀਂ
ਤੇ ਤਾਂ ਤੁਸੀਂ ਕਿਹੜਾ ਮੁੜ ਗਏ ਹੋ? ਤਾਂ ਵੀ ਤਾਂ ਚਲੇ ਹੀ ਗਏ ਸੀ।
ਮੁੜੀ ਤੇ ਨਹੀਂ ਮੈਂ ਚੱਲ ਤੇ ਗਈ ਪਰ ਗਾਂਹ ਤੋਂ ਨਹੀਂ ਜਾਂਦੀ। ਮੈਂ ਕਿਹਾ, ਬਹੁਤ ਸੋਹਣਾ ਕਰ ਦਿੱਤਾ ਤੂੰ ਮੇਰੇ ਨਾਲ ਠੀਕ ਹੈ ਕਿ ਨਹੀਂ?
ਮੈਂ ਘਰੇ ਹੀ ਕਿਹਾ ਸੀਗਾ ਕਿ ਘਰੇ ਰਹੋ।
ਹੁਣ ਮੈਂ ਚੱਲ ਗਈ ਜਿਹੜੇ ਚੱਲ ਗਈ ਇਹਨੇ ਉੱਥੇ ਸਗਨ ਦਿੱਤਾ ਇਹਨੇ ਇੱਕ ਵਾਰੀ ਨਹੀਂ ਪੁੱਛਿਆ ਨਾ ਇਹਨੇ ਕਿਸੇ ਨੂੰ ਕਿਹਾ ਵੀ ਮੇਰੀ ਮੰਮੀ ਆਈ ਹੈ ਨਾਲ ਨਾ ਕਿਸੇ ਨੂੰ ਕਿਹਾ ਇਹਨੇ। ਜੇ ਇਹਨੇ ਸਗਨ ਦਿੱਤਾ ਤਾਂ ਨਹੀਂ ਇਹਨੇ ਮੈਨੂੰ ਪੁੱਛਿਆ ਵੀ ਚੱਲ ਮੰਮੀ ਸਗਨ ਦੇਣਾ ਚੱਲ ਆ ਜਾਓ ਨਾਲ।
ਤੂੰ ਤਾਂ ਕਿਹਾ ਮੈਂ ਮੰਮੀ ਨਾਲ ਸਗਨ ਦੇਤਾ ਵਾ।
ਹਾਂ।
ਹੈ? ਕਿ ਅਸੀਂ ਸਗਨ ਫੜਾਤਾ ਵਾ ਮੈਂ ਤੇ ਮੰਮੀ ਨੇ।
ਮੰਮੀ ਨੂੰ ਖਾਣ ਤੋਂ ਫੁਰਸਤ ਹੋਵੇ ਤੇ ਫੇਰ ਆ ਨਾ।
ਚੱਲ ਚੰਗਾ ਕੀਤਾ ਤੇ ਆਈਆਂ ਤੇ ਬਹੁਤ ਸੋਹਣਾ ਘਰ ਆਈਆਂ ਤੂੰ। ਠੀਕ ਹੈ ਕਿ ਨਹੀਂ?
ਹਰ ਜਗ੍ਹਾ ਨਾ ਯਾਰ ਨਾਲ ਲੈ ਕੇ ਜਾਇਆ ਕਰੋ ਇੰਨੀ ਵਾਰੀ ਮੈਂ ਕਿਹਾ ਵਾ ਬੰਦੇ ਨੂੰ ਆਪੇ ਲੱਗਦੀ ਨਹੀਂ ਮੈਂ ਕਹਿੰਦੀ ਮਾਸਾ
ਮੈਂ ਆਪੇ ਹੀ ਨਹੀਂ ਜਾਣਾ। ਮੈਂ ਆਪੇ ਹੀ ਨਹੀਂ ਜਾਣਾ ਹੈਗਾ ਤੂੰ ਕੀ ਨਾਲ ਲੈ ਕੇ ਜਾਣਾ ਮੈਂ ਆਪੇ ਹੀ ਨਹੀਂ ਜਾਣਾ।
ਤੇਰੇ ਨਾਲ ਤੇ ਮੈਂ ਬਿਲਕੁਲ ਹੀ ਨਹੀਂ ਕਦੀ ਵੀ ਜਾਣਾ।
ਤੇ ਕਿਤੇ ਜਾਣਾ ਪਿਆ ਫੇਰ ਤੁਸੀਂ ਸਭ ਤੋਂ ਪਹਿਲਾਂ ਤਿਆਰ ਹੋਣਾ।
ਮੈਂ ਤੇਰੇ ਨਾਲ ਨਹੀਂ ਜਾਣਾ, ਠੀਕ ਹੈ ਕਿ ਨਹੀਂ?
ਯਾਰ ਤੂੰ ਕਿੱਦਾਂ ਬੋਲਦੀ ਆ ਮਾਂ ਵਾ ਤੈਨੂੰ ਘਰੇ ਇਕੱਲੀ ਨੂੰ ਛੱਡਦੀ ਐ
ਹਾਂ, ਜਿੱਥੇ ਮੇਰਾ ਮੁੰਡਾ ਕਹੇਗਾ ਨਾ ਉੱਥੇ ਜਾਊਂਗੀ, ਤੇਰੇ ਨਾਲ ਨਹੀਂ ਜਾਊਂਗੀ। ਜੇ ਬੜਾ ਕਰੇਂਗੇ ਤੇ ਮੈਂ ਮੁੰਡਾ ਵੀ ਨਹੀਂ ਭੇਜਣਾ ਨਾਲ।
ਹੈਂ?
ਕਿਵੇਂ ਨਹੀਂ ਭੇਜਣਾ?
ਨਹੀਂ ਭੇਜਣਾ ਮੈਂ।
ਮੈਂ ਵਿਆਹ ਨਹੀਂ ਕਰਾਇਆ।
ਵਿਆਹ ਨਹੀਂ ਕਰਾਇਆ ਫਿਰ ਜਾ ਜਿੱਥੇ ਜਾਣਾ।
ਤੁਹਾਡਾ ਮੁੰਡਾ ਜ਼ਿਆਦਾ ਮੇਰਾ ਕੁਛ ਨਹੀਂ ਲੱਗਦਾ ਉਹ।
ਜਿ- ਜਿੱਥੇ ਮੁੰਡਾ ਕਹੇਗਾ ਉੱਥੇ ਮੈਨੂੰ ਜਾਣਾ ਪੈਣਾ ਫਿਰ।
ਚੰਗਾ ਸਹੇਲੀ ਦਾ ਜਨਮ ਦਿਨ ਆਇਆ ਮੈਂ ਮੁੰਡੇ ਦਾ ਇਹਨੇ ਤਾਂ ਘਰੇ ਕਲੇਸ਼ ਹੀ ਪਾ ਲਿਆ ਵਾ।
ਹਾਂ।
ਹੈ ਚੰਗਾ ਸਹੇਲੀ ਦਾ ਜਨਮ ਦਿਨ ਆਇਆ ਵਾ।
ਜਿੱਥੇ ਮੁੰਡਾ ਕਹੇਗਾ ਮੈਂ ਉੱਥੇ ਫਿਰ ਮੈਂ ਜਾਣਾ ਹੀ ਆ।
ਯਾਰ ਮੈਂ ਨਹੀਂ ਨਾਲ ਲੈ ਕੇ ਜਾਣਾ ਹਰ ਜਗ੍ਹਾ ਜਿੱਥੇ ਜਾਣਾ ਨਾਲ ਜਿੱਥੇ ਜਾਣਾ ਨਾਲ। ਜੇ ਜੇ ਕਮਰੇ 'ਚ ਬੈਠੇ ਹੋ ਰੂਮ 'ਚ ਤਾਂ ਉੱਤੇ ਆ ਕੇ ਬਹਿ ਜਾਣਾ।
ਤੇ ਮਾਂ ਵਾ ਮਾਂ ਨੂੰ ਘਰੇ ਇਕੱਲੀ ਨੂੰ ਛੱਡ ਜਾ।
ਮੈਂ ਬਹਿਣਾ ਮੇਰੇ ਮੁੰਡੇ ਨੇ ਬਾਜ ਮਾਰੀ ਹੈ ਮੈਨੂੰ ਕਿ ਮੰਮੀ ਆ ਜਾਓ ਅੰਦਰ।
ਕਿਸੇ ਟਾਈਮ ਤਾਂ ਬੰਦਾ ਛੱਡ ਦੇ ਕਿਤੇ ਜਾ ਰਹੇ ਆ ਉੱਥੇ ਤਾਂ ਇਕੱਲਿਆਂ ਨੂੰ ਜਾਣ ਦੋ।
ਹਾਂ।
ਜੋ ਪਲੇਟ ਭਰੀ ਆ ਉੱਥੇ ਖਾਣ ਲੱਗੇ
ਹਾਂ।
ਹਾਂ।
ਸਾਰੇ ਵੇਖਣ ਪਤਾ ਨਹੀਂ ਕੌਣ ਆ ਕਿਹਦੇ ਨਾਲ ਆਏ।
ਤੂੰ ਮੇਰੀ ਪਲੇਟ ਕਦੋਂ ਦੇਖ ਲਈ ਸੀ ਭਰੀ ਦੀ?
ਦੇਖ ਲਈ ਸੀ ਮੈਂ।
ਦੇਖਦੀ ਪਈ ਸੀ ਇਹ ਮੇਰੇ ਵੱਲ।
ਚੰਗਾ ਤੁਹਾਡਾ ਸੱਸ ਨੂੰ ਦਾ ਇਹ ਰੋਜ਼ ਦਾ ਹੀ ਕੰਮ ਆ ਯਾਰ। ਹਾਂ।
ਮੈਂ ਨਹੀਂ ਇਹਦੇ ਨਾਲ ਜਾਣਾ ਕਿਤੇ ਵੀ, ਠੀਕ ਹੈ ਕਿ ਨਹੀਂ? ਅੱਜ ਜਿਹੜੀ ਚੱਲ ਗਈ ਚੱਲ ਗਈ ਤੇ ਤੂੰ ਵੀ ਨਹੀਂ ਮੈਨੂੰ ਕਹਿਣਾ।
ਤੇ ਮੈਂ ਆਪ ਨਹੀਂ ਓ ਜਾਣਾ। ਜਿੱਥੇ
ਕਿਉਂ ਨਹੀਂ ਜਾਣਾ ਹੈਗਾ ਯਾਰ?
ਹਾਂ,
ਇਹਨਾਂ ਨੇ ਜਾਣਾ ਮੈਂ ਨਹੀਂ
ਨਹੀਂ ਤੇ
ਮੈਂ ਨਹੀਂ ਉਹ ਜਾਣਾ।
ਜਾਣਾ।
ਮਾਂ ਨੂੰ ਇਕੱਲੇ ਨੂੰ ਛੱਡ ਕੇ ਜਾਣਾ ਵਾ।
ਨਹੀਂ, ਮੈਂ ਨਹੀਂ ਉਹ ਜਾਣਾ ਇਹਦੇ ਨਾਲ ਕਿਤੇ।
ਬੈਠੋ ਤੁਸੀਂ ਕਿੱਥੇ ਭੱਜ ਚੱਲੇ ਹੋ? ਇਹ ਤਾਂ ਤੁਸੀਂ ਭੀ ਭੀ ਕਰਦੇ ਭੱਜ ਲੈਂਦੇ ਹੋ।
ਮੈਂ ਚ- ਮੈਂ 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 ਬਾਹਰ ਹੀ ਠੀਕ ਆ ਮੈਂ। ਮੈਂ ਨਹੀਂ ਇਹਦੇ ਲਾਗੇ
ਬਾਹਰ।
ਉਦੋਂ ਉਦੋਂ ਹੀ ਕਰ ਲੈਂਦੇ ਘਰ ਰਹਿ ਲੈਂਦੇ
ਬਹਿਣਾ। ਆਹੋ।
ਤੂੰ
ਨੌਬਤ ਹੀ ਨਾ
ਕਿਉਂ
ਚੁੱਪ ਕਰ
ਆਉਂਦੀ ਇਹ।
ਰਹਿੰਦੀ?
ਜਾ ਯਾਰ।
ਉਦੋਂ ਤਾਂ ਸਭ ਤੋਂ ਪਹਿਲਾਂ ਅੱਗੇ ਗਏ ਹੋ।
ਕਿਉਂ ਰਹਿੰਦੀ ਮੈਂ? ਨਹੀਂ, ਕਿਉਂ ਰਵਾਂ ਮੈਂ ਘਰ? ਮੁੰਡੇ ਨੇ ਕਿਹਾ ਸੀ, ਮੰਮੀ ਚਲੋ ਨਾਲ।
ਮੰਮੀ ਨੂੰ ਇਕੱਲੇ ਨੂੰ ਛੱਡ ਕੇ ਸ਼ੂਗਰ ਉਹਨਾਂ ਦੀ ਵੱਧ ਜਾਂਦੀ ਆ।
ਹਾਂ, ਹੁਣ ਵੀ ਮੁੰਡੇ ਨੇ ਆਵਾਜ਼ ਮਾਰੀ, ਮੰਮਾ ਅੰਦਰ ਆ ਜਾਓ।
ਉਹ ਕੁਛ ਨਹੀਂ ਹੁੰਦਾ।
ਹਾਂ।
ਡਰਾਮੇ ਨੇ ਸਾਰੇ।
ਆਹੋ, ਡਰਾਮੇ ਨਾ।
ਡਰਾਮੇ ਨੇ ਤੇਰੇ ਡਰਾਮੇ ਆ ਸੱਚ ਆ।
ਤੂੰ ਜਾ ਕੱਲੀ ਜਿੱਥੇ ਮਰਜ਼ੀ, ਕੱਲੀ ਤੂੰ ਖੁਸ਼ ਐ।
ਹਾਂ।
ਮੰਮੀ ਨਾ ਨਾਲ ਚੱਲ ਜੇ।
ਸਗਨ
ਬੰਦਾ ਸ- ਲੋਕੀ ਜਾਂਦੇ ਨਹੀਂ ਬੰਦਾ ਜਨਾਨੀ ਕਿਤੇ ਜਾਣ ਹੀ ਨਹੀਂ ਦਿੰਦੇ ਸਾਨੂੰ।
ਜਾ ਜਿੱਥੇ ਜਾਣਾ ਜਾ। ਗਾਂਹ ਤੂੰ ਮੈਨੂੰ ਨਹੀਂ ਤੂੰ ਕਹਿਣਾ ਵੀ ਮਤਲਬ ਮੰਮੀ ਚਲੋ ਮੇਰੇ ਨਾਲ ਕਿਤੇ ਵੀ ਚਲੋ।
ਮੈਨੂੰ ਕਹਿੰਦੇ ਸਗਨ ਮੰਮੀ ਨਾਲ ਰਲ ਕੇ ਹਿੰਦੇ ਤਾ ਵਾ।
ਹਾਂ। ਨੀ ਮੈਨੂੰ ਨੀ ਪੁੱਛਿਆ ਇਹਨੇ, ਮੇਰੇ ਤੇ ਲਾਗੇ ਵੀ ਨਹੀਂ ਆਈ। ਮੈਨੂੰ ਨੀ ਪੁੱਛਿਆ ਵੀ ਮੰਮੀ ਕੀ ਦੇਣਾ ਕੀ ਨਹੀਂ ਦੇਣਾ। ਆਪਣੀ ਮਰਜ਼ੀ ਕਰਦੀ ਏ।
ਇਹ ਹਾਲ ਨੇ।
ਜੇ ਇਹੀ ਕੁਛ ਕਰਨਾ ਹੁੰਦਾ ਨਾ ਤੇ ਫਿਰ ਨਾ ਜਾਇਆ ਕਰੋ ਨਾਲ।
ਹਾਂ।
ਤੁਹਾਨੂੰ ਫਿਰ ਮੈਂ ਪੁੱਛਦੀ ਤੁਹਾਡੇ ਪਿੱਛੇ ਪਿੱਛੇ ਫਿਰਦੀ ਮੈਂ।
ਮੈਂ ਜਾਣਾ ਹੀ ਨਹੀਂ। ਮੈਂ ਜਾਣਾ ਹੀ ਨਹੀਂ, ਮੈਂ ਜਾਣਾ ਹੀ ਨਹੀਂ।
ਜੇ ਮੈਂ ਕਿਹਾ ਸੀ ਕੱਪੜੇ ਚੱਜ ਦੇ ਪਾ ਜਾਓ ਤਾਂ ਵੀ ਨਹੀਂ ਮੰਨੇ ਚੱਪਲਾਂ ਤੁਸੀਂ ਪਾ ਕੇ ਚਲੇ ਗਏ ਹੋ ਨਾਲ।
ਉਹੀ ਤੇ ਕਹਿਣਾ ਮੈਂ ਜਾਣਾ ਹੀ ਨਹੀਂ। ਉਹੀ ਤੇ ਕਹਿਣਾ ਮੈਂ ਜਾਣਾ ਇਹੋ ਜਿਹੀ ਚੱਪਲ ਕਿਸੇ ਨੇ ਨਹੀਂ ਪਾਈ ਦੀ ਹੁੰਦੀ।
ਇੰਨੀ ਦੁਨੀਆ ਉੱਥੇ ਆਈ ਦੀ ਸੀ।
ਉਹ ਸਿੰਪਲ ਸੋਬਰ ਨੇ ਸ਼ੁਰੂ ਤੋਂ ਸਿੰਪਲ ਹੀ ਰਹੇ ਨੇ ਉਹ।
ਆਹੋ।
ਉਹਨਾਂ ਨੂੰ ਨਹੀਂ ਹਜੇ ਚੋਚਲੇ ਆਂਦੇ ਕਿ ਬਹੁਤੇ ਫੈਸ਼ਨ।
ਮੈਂ ਸ਼ੁਰੂ ਤੋਂ ਜਿੱਦਾਂ ਦੀ ਰਹੀ ਆ ਨਾ, ਮੈਂ ਏਦਾਂ ਦੀ
ਹਾਂ।
ਨਹੀਂ ਜਦੋਂ ਓਦਾਂ ਕਿਤੇ ਜਾਣਾ ਹੁੰਦਾ ਉਦੋਂ ਵੇਖਿਓ ਨਾ ਟੋਰ ਮੇਰੇ ਨਾਲ ਜਾਣ ਲੱਗੇ ਏਦਾਂ ਜਾਣ ਕੇ ਕਰਦੇ ਆ।
ਰਹਿਣਾ ਆ। ਕਿਤੇ ਨਹੀਂ, ਤੇਰੇ ਨਾਲ ਜਾਣ ਲੱਗੀ ਕਰਦੀ ਆ ਤੇ ਹੋਰ ਮੈਂ ਕਿਹੜੀਆਂ
ਕੋਈ ਵਿਆਹ ਸ਼ਾਦੀ
ਹੋਰ ਕਿਹਦੇ ਨਾਲ ਘੁੰਮਦੇ ਫਿਰਦੇ ਆ? ਆਪਣੇ ਨਾਲ ਹੀ ਜਾਂਦੇ ਜਿੱਥੇ ਵੀ ਜਾਂਦੇ ਆ ਹੋਰ ਕਿਹਦੇ ਨਾਲ ਜਾਂਦੇ ਆ?
ਨਹੀਂ, ਹੋਰ ਦੱਸ ਦੇ ਮੈਨੂੰ ਮੈਂ ਕਿੱਥੇ ਜਾਣ ਡਈ ਆ।
ਨਹੀਂ ਮੇਰੇ ਮੇਰੀ ਫਰੈਂਡ ਦੇ ਸੀ ਨਾ ਫੰਕਸ਼ਨ ਜਦੋਂ ਇੱਧਰ ਕੋਈ ਵਿਆਹ ਹੋਊਗਾ ਉਦੋਂ ਦੇਖ ਲਿਓ ਫਿਰ ਦੇਖਿਓ ਟੋਰ ਇਹਨਾਂ ਦੇ।
ਹਾਂ। ਆਹੋ, ਦੇਖ ਲਿਓ।
ਮੇਰੀ ਇਨਸਲਟ ਨਹੀਂ ਹੁੰਦੀ।
ਹਾਂ।
ਤੇਰੀ ਕਾਹਦੀ ਇਨਸਲਟ ਯਾਰ ਤੂੰ ਤੇ ਸਗੋਂ ਅਗਲੇ ਖੁਸ਼ ਹੁੰਦਾ।
ਤੂੰ ਤੇ ਕਿਸੇ ਨੂੰ ਮਿਲਾਇਆ ਹੀ ਨਹੀਂ, ਤੇਰੀ ਇਨਸਲਟ ਕਿੱਥੋਂ ਹੋ ਗਈ?
ਯਾਰ ਮੰਮੀ ਤੁਸੀਂ ਕਿਸੇ ਟਾਈਮ ਸਾਨੂੰ ਕਿਤੇ ਜਾਣ ਦਿਆ ਕਰੋ।
ਮੈਂ ਕਹਿ ਦਿੰਦੀ ਆ, ਮੈਂ ਤੂੰ ਨਾ ਪੁੱਤਰ ਮੈਨੂੰ ਕਿਹਾ ਕਰ ਵੀ ਮੰਮਾ ਚਲੋ ਨਾਲ।
ਮੈਂ ਤੁਹਾਡੇ ਨਾਲ ਹੀ ਜਾਣਾ ਯਾਰ ਲੈ ਕੇ।
ਹਾਂ, ਇਹਨੂੰ ਲੈ ਜਿਆ ਕਰ।
ਇਹ ਤਾਂ ਜਾਂਦੀ ਰਹਿੰਦੀ ਆ ਇਹ ਤਾਂ ਜਾਂਦੀ ਜਾਂਦੀ ਆ।
ਇਹ ਕੱਲੀ ਜਾ ਕੇ ਖੁਸ਼ ਹੈ ਨਾ, ਇਹਨੂੰ ਲੈ ਜਿਆ ਕਰ।
ਨਹੀਂ ਤੂੰ ਵਿਆਹ ਕਦ ਲਈ ਕਰਾਇਆ ਸੀ ਮੇਰੇ ਨਾਲ? ਜੇ ਮਾਂ ਨਾਲ ਹੀ ਰਹਿਣਾ ਸੀ ਮਾਂ ਨਾਲ ਹੀ ਜਾਣਾ ਸੀ।
ਆਹੋ।
ਮਾਂ ਵੀ ਨਾਲ ਹੀ ਜਾਊਗੀ।
ਹਾਂ।
ਆ ਮੈਂ ਨਹੀਂ ਜਾਣਾ ਫਿਰ।
ਇਹ ਵੀ ਆਪਣੇ ਬੱਚਿਆਂ ਨਾਲ ਹੀ ਘੁੰਮਣਾ ਵਾ ਹੈ ਉਹ ਕੱਲੀ ਵਿਚਾਰੀ ਹੈ
ਨਹੀਂ, ਤੂੰ ਇਹਨੂੰ ਲੈ ਜਿਆ ਕਰ
ਉਹਨਾਂ ਨੇ ਹੁਣ
ਹੈ?
ਤੂੰ।
ਘੁੰਮੇ ਹੀ ਆ ਸਾਰੀ ਉਮਰ ਹੁਣ ਆਪਣਾ ਟਾਈਮ ਆ।
ਉਹ ਤੇ ਕਰ। ਨਹੀਂ ਨਹੀਂ, ਇਹਨੂੰ ਲੈ ਜਿਆ ਕਰ ਤੂੰ।
ਉਹਨਾਂ ਨੇ ਵੀ ਉਹਨਾਂ ਦਾ ਦਿਲ ਨਹੀਂ ਕਰਦਾ ਕਿ ਮੈਂ ਆਪਣੇ ਬੱਚਿਆਂ ਨਾਲ ਘੁੰਮਾਂ ਹੈ?
ਯਾਰ ਤੁਸੀਂ ਦੋਨਾਂ ਨੇ ਰਲ ਕੇ ਨਾ ਮੇਰਾ ਦਿਮਾਗ ਖਰਾਬ ਕੀਤਾ ਹੋਇਆ ਵਾ।
ਤੂੰ ਸਾਡੇ ਸਾਰੇ ਟੱਬਰ ਦਾ ਖਰਾਬ ਕੀਤਾ ਵਾ।
ਦਿਮਾਗ ਇਹ ਸਭ ਤੇਰਾ ਖਰਾਬ ਹੈਗਾ ਦਿਮਾਗ ਤੇ ਮੇਰਾ ਹੈਗਾ ਖਰਾਬ।
ਤੂੰ ਕੱਲੀ ਨੇ ਸਾਰੇ ਟੱਬਰ ਦਾ ਦਿਮਾਗ ਖਰਾਬ ਕਰਤਾ ਹੋਇਆ ਵਾ।
ਪੁਆੜੇ ਦੀ ਜੜ ਕਹਿੰਦੀ ਤੇਰੇ ਸਾਹਮਣੇ ਵੇਖ ਲੈ।
ਤੁਸੀਂ ਪੁਆੜੇ ਦੀ ਜਾੜੀ ਹੋ ਤੀਲੀ ਲਾ ਕੇ ਤੇ ਬਾਅਦ ਵਿੱਚ ਲੋਕੀ ਪਾਣੀ ਪਾਉਂਦੇ ਤੁਸੀਂ ਤੇਲ ਪਾਉਂਦੇ ਹੋ।
ਚੱਲ ਮੈਂ ਤੀਲੀ ਲਾਨੀ ਆ ਨਾ। ਮੈਂ ਕਹਿ ਰਹੀ ਮੈਂ ਤੀਲੀ ਲਾਨੀ ਆ ਮੈਂ ਤੇਲ ਪਾਨੀ ਆ ਨਾ ਮੈਨੂੰ ਤੂੰ ਪਾਸਾ ਹੀ ਰਹਿਣ ਦਿਆ ਕਰ ਠੀਕ ਹੈ।
ਤੁਸੀਂ ਫਿਰ ਰੂਮ 'ਚ ਵੀ ਨਹੀਂ ਆਣਾ ਸਾਡੇ।
ਮੈਂ ਨਹੀਂ ਆਂਦੀ
ਕਿਉਂ ਨਹੀਂ ਆਣਾ ਉਹਨਾਂ ਨੇ, ਹੈ?
ਹਾਂ।
ਮੈਂ ਨਹੀਂ ਆਂਦੀ ਤੇਰੇ ਰੂਮ ਵਿੱਚ।
ਤੇਰਾ ਦਮ
ਖਾ ਲੇਂਗੀ ਮੇਰੇ ਤੋਂ ਕੁਛ ਨਹੀਂ।
ਮੈਂ ਨਹੀਂ ਆਂਦੀ ਤੇਰੇ ਰੂਮ ਵਿੱਚ ਵੀ।
ਬੈਠੋ ਯਾਰ ਤੁਸੀਂ।
ਨਾ ਨਾ ਮੈਂ ਚੱਲੀ ਆ।
ਮਾਤਾ Prank ਕਰਦੇ Prank ਕਰਦੇ।
ਆ ਇੱਧਰ ਆ ਜਾਓ।
ਇਹ ਕਿਹੜਾ Prank ਹੈ?
ਅੱਗੇ ਤੁਸੀਂ ਦੋਨੋਂ ਨੂੰ ਸੱਸ ਰਲ ਕੇ ਮੇਰੇ ਤੇ ਕਰਦੇ, ਅੱਜ ਮੈਂ ਕਿਹਾ ਮਾਤਾ ਤੇ ਕਰਦੇ ਆ।
ਤੂੰ ਵੀ ਨਾਲ ਰਲੇ ਦਾ।
ਮੈਂ ਨਹੀਂ ਰਲੇ ਦਾ।
ਹਾਂ, ਤੇਰਾ ਤੇ ਮੈਂ ਇਲਾਜ ਕਰਦੀ ਆ ਤੂੰ ਨਾਲ ਰਲਿਆ।
ਮੈਂ ਨਹੀਂ ਰਲੇ ਦਾ, ਇੰਨੀ ਕੀਤਾ ਵਾ। ਕਹਿੰਦੀ ਅੱਗੇ ਮੰਮੀ ਮੇਰੇ ਨਾਲ ਰਲ ਕੇ ਤੁਹਾਡੇ ਤੇ ਕਰਦੇ, ਕਹਿੰਦੀ ਅੱਜ ਮੈਂ ਮੰਮੀ ਤੇ ਕਰਨਾ, ਤੁਸੀਂ ਨਾ ਵਿੱਚ ਬੋਲਿਓ।
ਤੂੰ ਬੋਲ ਕੇ ਤੇ ਆ ਦੇਖ।
ਮੈਂ ਕਿਹਾ ਬੋਲਾਂ, ਮੇਰੇ ਤੋਂ ਬੋਲਿਆ ਜਾਂਦਾ ਮਾਤਾ ਨੂੰ।
ਨਹੀਂ ਨਹੀਂ ਮੈਂ ਤਾਂ ਕੁਛ ਨਹੀਂ ਕਿਹਾ ਮੈਂ ਨਹੀਂ ਕੁਛ ਕਿਹਾ ਇਹਨੂੰ ਹੀ ਕਹੋ ਇਹਨੂੰ ਹੀ ਕਹੋ।
ਹਾਂ ਉਹੀ ਕਹਿਣਾ।
ਨਾ ਨਾ ਨਾ।
ਇਹਨੂੰ ਕਹੋ ਕਿਹਨੇ ਦੱਸੋ ਮੈਨੂੰ ਸਕੀਮ ਕਿਹਦੀ ਸੀ?
ਨਹੀਂ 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 ਅਰੇ ਨਹੀਂ ਨਹੀਂ।
ਇਹਦੀ ਸੀਗੀ, ਇਹਦੀ ਉਹ ਸੀਗੀ। ਕਹਿੰਦੀ ਆ ਮੰਮੀ ਤੇ ਕਰਦੇ ਆ Prank.
ਇਹੋ ਜਿਹੇ Prank ਮੇਰੇ ਨਾਲ ਕੀਤੇ ਨਾ ਦੇਖੇ ਛਿੱਲ ਦੂੰਗੀ ਫੜ ਕੇ ਮੈਂ। ਹਾਂ ਇਹੋ ਜਿਹੇ Prank ਕਰਨ ਲੱਗੇ ਤੁਸੀਂ ਮੇਰੇ ਨਾਲ ਹੀ। ਹੈਂ?
ਦੋਸਤੋ, ਗਲਤੀ ਭੁੱਲ ਚੁੱਕ ਮਾਫ ਕਰਿਓ। ਅਸੀਂ ਭਰਾਵਾ ਆਪਣੀ ਮਾਤਾ ਨੂੰ ਬਿਲਕੁਲ ਇਦਾਂ ਨਹੀਂ ਕਰਦੇ ਹੈਗੇ, ਠੀਕ ਆ? ਬਹੁਤ ਘਰਾਂ ਦੇ ਵਿੱਚ ਇਹ ਚੀਜ਼ਾਂ ਹੁੰਦੀਆਂ ਨੇ ਕਿ ਆਪਣੀ ਸੱਸ ਨੂੰ ਕਿਤੇ ਨਹੀਂ ਲੈ ਕੇ ਜਾਂਦੇ ਜਾਂ ਨੂੰਹਾਂ ਕਹਿੰਦੀਆਂ ਨੇ ਕਿ ਭਾਈ ਨਹੀਂ ਜਾਣਾ ਹੈਗਾ, ਠੀਕ ਹੈ ਕਿ ਨਹੀਂ?
ਮੈਂ ਇਹਨੂੰ ਅੱਜ ਕੀ ਹੋਇਆ ਏ ਕਦੀ ਇਸ ਤਰ੍ਹਾਂ ਕਦੀ ਕਿ ਮੇਰੇ ਬਿਨਾਂ ਤੇ ਐ ਬਾਹਰ ਨੀ ਗਲੀ 'ਚ ਨਹੀਂ ਨਿਕਲਦੀ ਅੱਜ ਇਹ ਕਿੱਦਾਂ ਕਹਿੰਦੀ ਪਈ ਹੈ ਵੀ ਮੈਂ ਨਹੀਂ ਲੈ ਕੇ ਜਾਣਾ ਹੈ?
ਤੇ ਆਂਦੀ ਨਹੀਂ। ਨਹੀਂ ਨਹੀਂ।
ਸੌਰੀ ਐਂਜ਼ਾਇਟੀ ਹੋ ਰਹੀ ਸੀ ਜੇ ਮੈਂ ਬੋਲ ਰਹੀ ਸੀ ਨਾ ਮੇਰਾ ਦਿਲ ਕੰਬ ਰਿਹਾ।
ਦੋਸਤੋ, ਤੁਸੀਂ ਸਾਰਿਆਂ ਨੇ ਦੱਸਿਓ ਵੀਡੀਓ ਕਿੱਦਾਂ ਦੀ ਲੱਗੀ। ਬਹੁਤ ਘਰਾਂ ਦੇ ਵਿੱਚ ਇਹ ਚੀਜ਼ਾਂ ਹੁੰਦੀਆਂ ਨੇ। ਇਹ ਸਿਰਫ ਇੱਕ ਐਂਟਰਟੇਨਮੈਂਟ ਪਰਪਸ ਲਈ ਵੀਡੀਓ ਬਣਾਈ ਸੀ ਔਰ ਇੱਕ ਤੁਹਾਨੂੰ ਮੈਸੇਜ ਦੇਣ ਲਈ ਬਣਾਈ ਸੀਗੀ ਵੀਡੀਓ ਕਿ ਬਹੁਤ ਘਰਾਂ 'ਚ ਇਹ ਚੀਜ਼ਾਂ ਹੁੰਦੀਆਂ ਨੇ। ਆਪਣੇ ਬਜ਼ੁਰਗਾਂ ਨਾਲ ਬਿਲਕੁਲ ਇਦਾਂ ਨਾ ਕਰੋ, ਠੀਕ ਆ? ਉਹਨਾਂ ਦੀ ਸੇਵਾ ਕਰੋ। ਮਾਂ ਪਿਓ ਨੇ ਵੀ ਆਪਣੇ ਬੱਚਿਆਂ ਨਾਲ ਹੀ ਘੁੰਮਣਾ ਵਾ, ਉਹਨਾਂ ਨੂੰ ਜਿੱਥੇ ਜਾਣਾ ਆਪਣੇ ਨਾਲ ਲੈ ਕੇ ਜਾਓ, ਠੀਕ ਆ? ਤੇ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਮਿਲਦੇ ਹਾਂ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ।
ਹਾਂ।
ਔਰ ਤੁਹਾਨੂੰ ਕੋਈ ਗੱਲ ਦਾ ਗੁੱਸਾ ਲੱਗਾ ਹੋਵੇ ਉਹਦੇ ਲਈ ਸੌਰੀ ਮਮਾ ਸੌਰੀ।
ਮਾਫ ਕਰ ਦਿਓ।